ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਕਿੱਦਾਂ ਤੁਸੀਂ ਸਾਰੇ ਜਣੇ? ਠੀਕ ਠਾਕ ਹੋ? ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਗਾਇਸ, ਮੈਂ ਚੱਲੀ ਹਾਂ ਬਾਜ਼ਾਰ ਮੰਮੀ ਜੀ ਨਾਲ। ਮੰਮੀ ਦੀ ਹੋਈ ਸੀ ਦਵਾਈ ਖਤਮ, ਤਾਂ ਆਪਾਂ ਉਹ ਲੈਣ ਚੱਲੇ ਆ। ਤੇ ਆਹ ਮੇਰਾ ਨਵਾਂ ਹੀ ਸੂਟ ਸੀ। ਆਹ ਚੁੰਨੀ ਦਾ ਰੰਗ ਵੇਖੋ ਕਿੱਦਾਂ ਫੇਡ ਹੋ ਗਿਆ, ਆਹ ਕਲਰ ਦਾ ਸੀ ਇੱਦਾਂ। ਤਾਂ ਮੈਂ ਚੱਲੀ ਹਾਂ ਚੁੰਨੀ ਰੰਗਾਉਣ। ਚੁੰਨੀ ਵੀ ਨਾਲੇ ਰੰਗਾਉਣੇ ਦੇ ਆਈਏ ਤੇ ਨਾਲੇ ਮੰਮੀ ਦੀ ਲੈ ਆਈਏ ਦਵਾਈ। ਤੇ ਬੱਚੇ ਬੈਠੇ ਆਏ, ਬੱਚਿਆਂ ਨੇ ਨਹਾ ਧੋ ਲਿਆ, ਵੇਖੋ ਸਿਰ ਵਾਹੁੰਦਾ ਪਿਆ। ਮਾਇਰਾ ਨੇ ਨਹਾਉਣਾ ਹੱਲੇ। ਚਲੋ ਆਪਾਂ ਆਣ ਕੇ ਮਿਲਦੇ ਬਾਜ਼ਾਰੋਂ। ਗਾਇਸ, ਤੁਸੀਂ ਵਲੋਗ ਨਾਲ ਬਣੇ ਰਹੋ। ਅਸੀਂ ਦਵਾਈ ਲੈ ਆਈਏ, ਨਾਲੇ ਚੁੰਨੀ ਰੰਗਣੀ ਦੇ ਆਈਏ। ਇੱਕ ਦੋ ਚੀਜ਼ਾਂ ਹੋਰ ਲੈਣੀਆਂ ਬਾਜ਼ਾਰੋਂ। ਗਾਇਸ, ਆਹ ਵਾਲੀ ਕਰੀਮ ਮੈਂ ਵਰਤਦੀ, ਆਹ ਵਾਲੀ ਲੈ ਕੇ ਆਉਣੀ ਕਰੀਮ। ਉਹ ਇੱਕ ਨਵੀਂ ਜਿਹੀ ਉਹ ਪਰ ਸਹੀ ਨਹੀਂ ਹੈਗੀ। ਮੈਂ ਵੇਖਣਾ ਜਾ ਕੇ ਪੁੱਛਾਂਗੀ ਕਿੱਦਾਂ ਦੀ ਮਿਲਦੀ ਆ ਤੇ ਲੈ ਕੇ ਆਉਂਗੀ ਪਾਊਚ। ਹਾਂਜੀ ਗਾਇਸ, ਆਹ ਵਾਲੀ ਆ ਗਈ ਨਵੀਂ ਕਰੀਮ। ਇਹ ਮੈਨੂੰ ਸੂਟ ਮਾਸਾ ਨਹੀਂ ਕੀਤੀ, ਇਹ ਫੇਸ ਕਾਲਾ ਕਰਦੀ ਆ। ਤੇ ਹੁਣ ਮੈਂ ਚੱਲੀ ਆ ਇੱਦਾਂ ਦੀ ਲੈਣ, ਕਿਉਂਕਿ ਆਹ ਬਹੁਤ ਜ਼ਿਆਦਾ ਕਰੀਮ ਵਧੀਆ ਵਾ। ਇਹਦੇ ਨਾਲ ਦੇ ਪਾਊਚ ਮਿਲੇ, ਪਾਊਚ ਲੈ ਕੇ ਆਵਾਂਗੇ, ਨਹੀਂ ਤਾਂ ਆਪਾਂ ਡੱਬੀ ਲੈ ਕੇ ਆਵਾਂਗੇ। ਜੋ ਮਿਲੂਗਾ ਫਿਰ ਲੈ ਆਵਾਂਗੇ। ਵੇਖੋ ਇਹਦਾ ਫਰਕ ਕਿੰਨਾ। ਚਲੋ ਗਾਇਸ, ਜੇ ਸਮਾਨ ਮਿਲੂਗਾ ਤਾਂ ਆਪਾਂ ਜੋ ਮੈਂ ਲੈਣ ਚੱਲੀ ਖਰੀਦਣ ਮਿਲੂਗਾ, ਤੁਹਾਨੂੰ ਆਣ ਕੇ ਦਿਖਾਉਂਦੇ। ਤੁਸੀਂ ਵਲੋਗ ਨਾਲ ਬਣੇ। ਹਾਂਜੀ ਗਾਇਸ, ਅਸੀਂ ਬਾਜ਼ਾਰੋਂ ਆ ਗਏ ਸੀ ਤੇ ਥੋੜਾ ਟਾਈਮ ਆਪਾਂ ਪਾਣੀ ਪੂਣੀ ਪੀ ਕੇ ਤੇ ਬਹਿ ਗਏ ਆ। ਮੰਮੀ ਲੈ ਕੇ ਆਏ ਆਪਣੇ ਵਾਸਤੇ ਫਰੂਟ ਆ, ਇੱਚ ਲੈ ਕੇ ਆਈ ਮੰਮੀ ਆਪਣੀ ਦਵਾਈ। ਤੇ ਗਾਇਸ, ਜਿਹੜੀ ਮੈਂ ਤੁਹਾਡੀ ਚੁੰਨੀ ਦੀ ਗੱਲ ਕਰਦੀ ਪਈ ਸੀ ਨਾ, ਉਹ ਚੁੰਨੀ ਮਤਲਬ ਦੁਕਾਨ ਹੀ ਬੰਦ ਸੀ। ਇੱਕ ਦੋ ਦੁਕਾਨਾਂ ਤੇ ਆਪਾਂ ਗਏ, ਦੁਕਾਨ ਹੀ ਬੰਦ ਸੀ। ਹੁਣ ਆਪਾਂ ਇੱਕ ਵਾਰੀ ਕੱਲ੍ਹ ਟਰਾਈ ਕਰਾਂਗੇ ਇਹ ਚੁੰਨੀ ਬਾਰੇ, ਜੇ ਹੋ ਗਈ ਠੀਕ, ਨਹੀਂ ਤੇ ਫਿਰ ਬਾਜ਼ਾਰੋਂ ਲੈ ਕੇ ਆਵਾਂਗੇ। ਗਾਇਸ, ਮੇਰੀ ਕਰੀਮ ਮਿਲ ਚੁੱਕੀ ਆ। ਬਹੁਤ ਜ਼ਿਆਦਾ ਦੁਕਾਨਾਂ ਫਿਰੀਆਂ, ਫੇਰ ਜਾ ਕੇ ਆਹ ਵਾਲੀ ਕਰੀਮ ਮਿਲੀ ਆ। ਤੁਸੀਂ ਦੇਖ ਹੀ ਸਕਦੇ ਹੋ, ਇਹ 50 ਰੁਪਏ ਦੀ ਆਪਾਂ ਨੂੰ ਮਿਲੀ ਆ। ਵੈਸੇ 10 ਰੁਪਏ ਉੱਦਾਂ ਲਿਖੇ ਐਕਸਟਰਾ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹ ਨਵੀਂ ਪੈਕਿੰਗ ਆ ਗਈ। ਨਵੀਂ ਪੈਕਿੰਗ ਆਪਣੇ ਫੇਸ ਤੇ ਸੂਟ ਨਹੀਂ ਕਰਦੀ, ਇਸ ਕਰਕੇ ਆਪਾਂ ਆਹ ਲੈ ਕੇ ਆਏ ਹੁਣ ਪਾਊਚ ਦੀ ਕਰੀਮ। ਬਹੁਤ ਜ਼ਿਆਦਾ ਮੁਸ਼ਕਲ ਨਾਲ ਮਿਲੀ ਆ। ਤੇ ਮੰਮੀ ਹੁਣੀ ਉਹ ਬੈਠੇ ਆ, ਬੱਚੇ ਗਏ ਹੋਏ ਆਈਸਕ੍ਰੀਮ ਲੈਣ ਤੇ ਮੈਂ ਰੋਟੀ ਬਣਾ ਲਈ ਸੀ। ਹਾਂਜੀ ਗਾਇਸ, ਤੁਸੀਂ ਦੇਖ ਹੀ ਸਕਦੇ ਹੋ, 1:45 ਹੋ ਗਏ ਆ ਤੇ ਹੁਣ ਮੈਂ ਰੋਟੀਆਂ ਬਣਾ ਲਈਆਂ ਸੀ ਤੇ ਸਬਜ਼ੀ ਆਪਣੀ ਰਾਤ ਦੀ ਬਣੀ ਪਈ ਆਲੂ ਨਿਊਟਰੀ। ਮੰਮੀ ਆਪਣੇ ਵਾਸਤੇ ਬਣਾਉਣਗੇ ਮੂੰਗੀ ਮਸਰਾਂ ਦੀ ਦਾਲ ਫਿੱਕੀ ਲੂਣ ਮਿਰਚ ਵਾਲੀ, ਘੱਟ ਲੂਣ ਮਿਰਚ ਵਾਲੀ ਬਣਾਉਣਗੇ। ਤੇ ਹੁਣ ਆਪਾਂ ਰੋਟੀ ਰੂਟੀ ਖਾ ਕੇ ਤੇ ਥੋੜਾ ਟਾਈਮ ਕਰਾਂਗੇ ਰੈਸਟ। ਤੇ ਹੱਲੇ ਗਾਇਸ, ਜਿਹੜਾ ਮੰਮੀ ਨੇ ਸੂਟ ਸੀਤਾ ਸੀ ਤੇ ਉਹਦੀ ਤਰਪਾਈ ਕਰਨ ਵਾਲੀ ਰਹਿੰਦੀ ਆ, ਤੇ ਮੈਂ ਤੁਹਾਨੂੰ ਦਿਖਾ ਦਿੰਨੀ ਆ, ਰੈਡੀ ਹੋ ਗਿਆ ਉੱਦਾਂ। ਹਾਂਜੀ ਗਾਇਸ, ਆਹ ਵਾਲੇ ਮੰਮਾ ਨੇ ਸੂਟ ਸੀਤੇ। ਤੁਸੀਂ ਦੱਸਿਓ ਕਮੈਂਟ ਕਰਕੇ ਮੇਰਾ ਸੂਟ ਕਿਵੇਂ ਦਾ ਲੱਗਾ। ਕਲਰ ਬਹੁਤ ਜ਼ਿਆਦਾ ਪਿਆਰਾ, ਮਜੰਟਾ ਕਲਰ ਆ। ਮਜੰਟਾ ਗਾਇਸ, ਮਜੰਟਾ ਪਤਾ ਨਹੀਂ ਕੀ ਕਹਿੰਦੇ ਆ, ਹੈਗਾ ਹਲਦੀ ਜਿਹਾ ਕਲਰ। ਤੇ ਆਹ ਮੰਮੀ ਨੇ ਪੌਂਚੇ ਬਣਾਏ, ਲੈਸ ਲਾਈ ਪਰ ਵਿੱਚੋਂ ਸਿੰਪਲ ਆ, ਤੁਸੀਂ ਦੇਖ ਸਕਦੇ ਹੋ। ਮੇਰਾ ਸੂਟ ਹੋ ਗਿਆ ਬਣ ਕੇ ਤਿਆਰ, ਤਾਂ ਮੈਂ ਜੈਂਪਰ। ਹਾਂਜੀ ਫਰੈਂਡ, ਆ ਹੈਗਾ ਕਮੀਜ਼, ਤੁਸੀਂ ਦੇਖ ਸਕਦੇ ਹੋ।
ਗਲਾ ਕੁਝ ਇਸ ਤਰ੍ਹਾਂ ਦਾ ਬਣਾਇਆ ਮੰਮੀ ਨੇ, ਤੁਸੀਂ ਦੇਖ ਲਓ। ਆ ਇੱਥੇ ਵੀ ਸੀਨ ਲਾਈ ਹੋਈ ਆ, ਲੈਸ ਲਾਈ ਹੋਈ ਆ, ਵੇਖੋ ਇੱਥੇ ਵੀ ਲਾਈ ਹੋਈ ਤੇ ਸਾਈਡਾਂ ਤੇ ਵੀ ਲਾਈ ਹੋਈ। ਤੇ ਬਸ ਹੁਣ ਗਾਇਸ ਮੇਰੇ ਰਹਿ ਗਈ ਤਰਪਾਈ ਕਰਨ ਵਾਲੀ, ਕਿਉਂਕਿ ਅਗਲੇ ਗਲੇ ਦੀ ਤੇ ਹੋਣੀ ਨਹੀਂ, ਪਿਛਲੇ ਗਲੇ ਦੀ ਮੈਂ ਕਰ ਲਈ ਸੀ ਤੇ ਬਾਹਾਂ ਦੀ ਆਪਣੀ ਹੋਣੀ ਨਹੀਂ ਆ। ਦੇਖੋ, ਆ ਵੇਖੋ, ਬਾਹਾਂ ਤੇ ਵੀ ਦੋ ਸਾਈਡ ਲਾਈ ਹੋਈ ਦੋ ਤਰ੍ਹਾਂ ਦੀ। ਤੇ ਮਾਇਰਾ ਹੁਣੀ ਹੁਣੇ ਲੈ ਕੇ ਆਈਸਕ੍ਰੀਮ ਕਰਨੈਟੋ ਆ ਗਈਆਂ ਘਰੇ। ਇੱਧਰ ਆ ਪੁੱਤ, ਆ ਲੈ ਕੇ ਆਏ ਗਾਇਸ ਆਪਣੀ ਕਰਨੈਟੋ, ਹਨਾ ਪਿੱਤੇ? ਆ ਜਾ ਸੋਹਣਾ ਮੇਰੇ ਪੁੱਤ।
ਉੱਥੇ ਤਾਂ ਆਈਸਕ੍ਰੀਮ ਨਵੀਂ ਆਈ।
ਹਾਂਜੀ, ਆ ਮੇਰਾ ਨਿੱਕਾ ਪੋਤਾ ਆ ਗਿਆ, ਇਹ ਵੀ ਖਾਂਦਾ ਪਿਆ ਆਈਸਕ੍ਰੀਮ ਕਰਨੈਟੋ। ਸਵਾਦ ਹੈ ਬੁੱਗੋ? ਠੀਕ ਹੈ, ਚਲੋ ਚਲੋ ਗਾਇਸ, ਹੁਣ ਆਪਾਂ ਰੋਟੀ ਰੂਟੀ ਖਾ ਕੇ ਮਿਲਦੇ ਆ ਤੁਹਾਨੂੰ ਆਪਾਂ ਸ਼ਾਮਾਂ ਨੂੰ। ਤੁਸੀਂ ਵਲੋਗ ਨਾਲ ਬਣੇ ਰਹੋ। ਚੈਨਲ ਤੇ ਨਵੇਂ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿਵੇਂ ਦਾ ਸਾਡਾ ਵਲੋਗ ਲੱਗਾ ਤੁਹਾਨੂੰ। ਚਲੋ ਮਿਲਦੇ ਆ ਜੀ ਫਰੈਂਡ, ਸ਼ਾਮਾਂ ਹੋ ਗਈਆਂ ਵਾ ਤੇ ਇੱਧਰ ਬਣ ਗਈ ਆ ਦਾਲ। ਪ੍ਰੀਤ ਕਹਿੰਦੀ ਮੈਨੂੰ ਭੁੱਖ ਲੱਗੀ, ਦਾਦੀ ਮੰਮਾ ਰੋਟੀ ਦੋ, ਮੈਂ ਰੋਟੀ ਖਾਣੀ ਆ। ਤੇ ਇੱਧਰ ਵੇਖੋ ਪੀਤੇ, ਹੈਲੋ ਕਰ ਦੇ ਬੁੱਗੂ।
ਹੈਲੋ।
ਹੁਣੇ ਨਹਾ ਧੋ ਕੇ ਸਾਡਾ ਪੋਤਾ ਆਇਆ ਵਾ, ਇਹਨੂੰ ਲੱਗੀ ਸੀ ਭੁੱਖ। ਅੱਜ ਬਣਾਈ ਗਾਇਸ ਆਪਾਂ ਆਹ ਵਾਲੀ ਦਾਲ। ਹੁਣ ਦੋਨੇ ਭੈਣਾਂ ਖਾਣ ਲੱਗੀਆਂ ਰੋਟੀ ਤੇ ਮੈਂ ਪੀਂਦੀ ਪਈ ਹਾਂ ਇੱਧਰ ਚਾਹ ਤੇ ਮੰਮੀ ਜੀ ਨੀ ਬਾਹਰ ਦੇ ਆ ਕੰਮ ਜਿਹਾ ਕਰਨ, ਹੈਨਾ। ਹੋਰ ਦੱਸੋ? ਚਲੋ ਗਾਇਸ, ਅਸੀਂ ਚਾਹ ਪੀ ਲਈ, ਮਿਲਦੇ ਆਪਾਂ ਤੁਹਾਨੂੰ ਰਾਤ ਨੂੰ। ਵਲੋਗ ਨੂੰ ਤੁਸੀਂ ਬਣੇ। ਹਾਂਜੀ ਗਾਇਸ, ਆਪਣੀ ਰੋਟੀ ਬਣ ਕੇ ਹੋ ਗਈ ਤਿਆਰ। ਮੈਂ ਬਣਾਏ ਸੀ ਨਮਕੀਨ ਚੌਲ ਤੇ ਨਾਲ ਬਣਾਈ ਸੀ ਮੰਮੀ ਨੇ ਦਾਲ। ਆਹ ਹੁਣ ਆਪਾਂ ਖਾਣ ਲੱਗੇ ਆ ਖੀਰ, ਤੁਸੀਂ ਦੇਖ ਹੀ ਸਕਦੇ ਹੋ। ਪ੍ਰੀਤ ਹੋਣਾਂ ਨੇ ਖਾ ਲਈ ਸੀ ਰੋਟੀ।
ਹੈਲੋ।
ਚਲੋ ਗਾਇਸ, ਆਪਾਂ ਹੁਣ ਖਾਂਦੇ ਆ ਘੜੀ ਕੁ ਜਿਹੀ ਨੂੰ ਰੋਟੀ, ਠਹਿਰ ਕੇ ਖਾਵਾਂਗੇ। ਅੱਜ ਦਾ ਵਲੋਗ ਆਪਾਂ ਇੱਥੇ ਕਰਦੇ ਆ ਐਂਡ। ਆਪਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ ਤੇ। ਬਾਏ ਬਾਏ, ਗੁੱਡ ਨਾਈਟ ਤੁਹਾਨੂੰ ਸਾਰਿਆਂ।